ਦੇ ਵਿੱਚ ਟਕਸਾਲੀ ਕਾਂਗਰਸੀਆਂ ਦੀ ਮੀਟਿੰਗ ਦੇ ਵਿੱਚ raja warring ਸ਼ਾਮਲ ਹੋਏ। ਡਾਕਟਰ ਗਾਂਧੀ ਨੂੰ ਟਿਕਟ ਦੇਣ ਤੋਂ ਨਾਰਾਜ਼ ਨੇ ਟਕਸਾਲੀ ਕਾਂਗਰਸੀ। ਕਾਂਗਰਸ ਨੇ ਪਟਿਆਲਾ ਤੋਂ ਡਾਕਟਰ ਧਰਮਵੀਰ ਗਾਂਧੀ ਨੂੰ ਦਰਅਸਲ ਚੋਣ ਮੈਦਾਨ ਦੇ ਵਿੱਚ ਉਤਾਰਿਆ। ਸਾਰੇ ਕਾਂਗਰਸੀ ਆਪਣੇ ਉਮੀਦਵਾਰ ਦਾ ਸਾਥ ਦੇਣ। raja warring ਦੇ ਵੱਲੋਂ ਸਾਰੇ ਕਾਂਗਰਸੀਆਂ ਨੂੰ, ਵਰਕਰਾਂ ਨੂੰ ਇਹ ਅਪੀਲ ਕੀਤੀ ਗਈ ਹੈ ਕਿ ਸਾਰੇ ਕਾਂਗਰਸੀ ਆਪਣੇ ਉਮੀਦਵਾਰ ਦਾ ਸਾਥ ਦੇਣ। ਅਸੀਂ ਸਾਰੇ ਪਾਰਟੀ ਦੇ ਫਤਵੇ ਨੂੰ ਖਿੜੇ ਮੱਥੇ ਪ੍ਰਵਾਨ ਕਰੀਏ। ਮੈਂ ਜ਼ਿੰਮੇਵਾਰੀ ਲੈਂਦਾ ਹਾਂ, ਕਾਂਗਰਸੀਆਂ ਦੇ ਪਿੱਛੇ ਖੜਾ ਰਹਾਂਗਾ। raja warring ਦੇ ਵੱਲੋਂ ਵਰਕਰਾਂ ਨੂੰ ਇਸ ਗੱਲ ਦਾ ਵੀ ਭਰੋਸਾ ਦਿੱਤਾ ਗਿਆ। ਸਾਨੂੰ ਪਤਾ ਨਹੀਂ ਲੱਗ ਰਿਹਾ ਕਿਹੜਾ ਸਿਆਸਤਦਾਨ ਕਿਹੜੀ ਪਾਰਟੀ ਦੇ ਵਿੱਚ ਹੈ। raja warring ਨੇ ਵੀ ਵੱਡਾ ਬਿਆਨ ਦਿੱਤਾ ਹੈ। ਕਈਆਂ ਨੇ ਦੋ ਤਿੰਨ ਮਹੀਨਿਆਂ ਦੇ ਵਿੱਚ ਚਾਰ ਚਾਰ ਪਾਰਟੀਆਂ ਬਦਲੀਆਂ। raja warring ਦੇ ਵੱਲੋਂ ਜਿਹੜੇ ਪਾਰਟੀਆਂ ਦੇ ਵੱਲੋਂ ਆਪਣਾ ਪਾਲਾ ਬਦਲਿਆ ਗਿਆ, ਉਹਨਾਂ ਤੇ ਵੀ ਜਿਹੜਾ ਕਿ raja warring ਦੇ ਵੱਲੋਂ ਤੰਜ ਕੱਸਿਆ ਗਿਆ। raja warring ਨੇ ਕਿਹਾ ਕਿ ਕਈਆਂ ਨੇ ਦੋ ਤਿੰਨ ਮਹੀਨਿਆਂ ਦੇ ਵਿੱਚ ਚਾਰ ਚਾਰ ਪਾਰਟੀਆਂ ਬਦਲੀਆਂ ਨੇ।
ਦੇ ਲੋਕਾਂ ਦੇ ਵਿੱਚ ਸ਼ਾਮ ਨੂੰ ਲੋਕ ਇੱਧਰ ਚਲੇ ਜਾਂਦੇ ਆ ਤੜਕੇ। ਅਮਰਿੰਦਰ ਸਿੰਘ ਜੇ ਕਾਂਗਰਸ ਪਾਰਟੀ 'ਚ ਰਹਿੰਦਾ, ਜੇ ਪਰਨੀਤ ਕੌਰ ਜੀ ਅੱਜ ਵੀ ਚੁਣਾਵ ਹਾਰੇਗੀ ਤੇ ਜੇ ਕਾਂਗਰਸ 'ਚ ਰਹਿੰਦੀ ਜੇ ਫਿਰ ਕੀ ਫਰਕ ਪੈਣਾ ਸੀਗਾ? ਜੇ ਕੈਪਟਨ ਅਮਰਿੰਦਰ ਸਿੰਘ ਨੂੰ ਸਾਢੇ ਨੌ ਸਾਲ ਪੰਜਾਬ ਦਾ ਮੁੱਖ ਮੰਤਰੀ ਬਣਾ ਕੇ ਰੱਖਿਆ, ਜੇ ਛੇ ਮਹੀਨੇ ਵਾਸਤੇ ਮੁੱਖ ਮੰਤਰੀ ਨਾ ਰਹਿੰਦਾ ਤਾਂ ਅੱਜ ਵੀ ਪੰਜਾਬ ਦਾ ਲੀਡਰ ਹੋਣਾ ਸੀਗਾ। ਐਮਐਲਏ ਬਣਦੇ ਰਹਿੰਦੇ ਆ, ਐਮਪੀ ਬਣਦੇ ਰਹਿੰਦੇ ਆ, ਮੰਤਰੀ ਬਣਦੇ ਰਹਿੰਦੇ ਆ, ਮੁੱਖ ਮੰਤਰੀ ਬਣਦੇ ਰਹਿੰਦੇ ਆ, ਲੇਕਿਨ ਲੀਡਰ ਕਦੇ ਕਦੇ ਬਣਦੇ ਆ। ਲੀਡਰ ਲਾਲ ਸਿੰਘ ਜੀ ਤੇ ਹਰਦਿਆਲ ਕੰਬੋਜ ਤੇ ਆ ਜਿਹੜੇ ਮੰਚ ਤੇ ਰਜਿੰਦਰ ਸਿੰਘ ਜੀ ਵਰਗੇ ਬੈਠੇ ਐ, ਰਾਜਲਾ ਸਾਹਿਬ ਹਰੀ, ਇਹ ਲੀਡਰ ਹੈ। ਨਹੀਂ ਤਾਂ ਪੰਜ ਵਾਰੀ ਬਣ ਗਿਆ ਕੋਈ ਕੋਈ ਫਾਇਦਾ ਨਹੀਂ। ਲੀਡਰ ਬਣਨਾ ਬੜਾ ਔਖਾ ਹੈ, ਮੰਤਰੀ, ਐਮਐਲਏ, ਮੁੱਖ ਮੰਤਰੀ ਬਣਨਾ ਬੜਾ ਸੌਖਾ ਹੈ। ਅੰਤਿਮ ਸਮੇਂ ਜਦੋਂ ਜਾਣਾ ਹੈ ਸ਼ਮਸ਼ਾਨ ਘਾਟ, ਉਦੋਂ ਲੋਕ ਗੱਲਾਂ ਕਰਦੇ ਆ ਕਿ ਯਾਰ ਬੜਾ ਜ਼ੁਬਾਨ ਵਾਲਾ ਬੰਦਾ ਸੀ, ਬੜਾ ਅਣਖ ਔਰ ਗੈਰਤ ਵਾਲਾ ਬੰਦਾ ਸੀ, ਇਸ ਬੰਦੇ ਨੇ ਟਸ ਤੋਂ ਮਸ ਨਹੀਂ ਕੀਤੀ, ਭਾਵੇਂ ਪਾਰਟੀ ਨੇ ਨਹੀਂ ਪੁੱਛਿਆ ਲੇਕਿਨ ਆਪਦੀ ਜ਼ੁਬਾਨ ਤੇ ਰਿਹਾ। ਬੇਨਤੀ ਕਰਦਾ ਅੱਜ ਆਪਦੇ ਵਰਿਸ਼ਠ ਲੀਡਰ ਸਾਹਿਬਾਨਾਂ ਨੂੰ, ਕਿਉਂਕਿ ਮੈਂ ਤਾਂ ਇਹਨਾਂ ਦੇ ਚਰਨਾਂ ਦੀ ਧੂੜ ਹੈ, ਮੇਰੀ ਉਨੀ ਉਮਰ ਨਹੀਂ, ਛਿਆਲੀ ਸਾਲ ਮੇਰੀ ਉਮਰ ਹੈ, ਮੇਰੀ ਉਮਰ ਤੋਂ ਵੱਧ ਇਹਨਾਂ ਨੂੰ ਕਾਂਗਰਸ ਪਾਰਟੀ 'ਚ ਹੋ ਗਏ, ਮੈਂ ਇਹਨਾਂ ਨੂੰ ਕੀ ਸੇਧ ਦੇ ਸਕਦਾ ਹੈ? ਪਰ ਮੈਂ ਹੱਥ ਜੋੜ ਕੇ ਨਿਮਰਤਾ ਦੇ ਨਾਲ ਮੈਂ ਆਪਣੇ ਲੀਡਰ ਸਾਹਿਬਾਨਾਂ ਨੂੰ ਬੇਨਤੀ ਕਰਦਾ ਹਾਂ ਕਿ ਅਗਰ ਕੋਈ ਗੁਸਤਾਖੀ ਹੋ ਗਈ ਮੇਰੇ ਤੋਂ ਜਾਂ ਪਾਰਟੀ ਤੋਂ, ਮੈਂ ਇਸ ਲਈ ਤੁਹਾਡੇ ਤੋਂ ਹੱਥ ਜੋੜ ਕੇ ਖਿਮਾ ਮੰਗਦਾ, ਖਿਮਾ ਮੰਗਦਾ। ਤੇ ਨਾਲ ਹੀ ਨਾਲ ਮੈਂ ਤੁਹਾਨੂੰ ਬੇਨਤੀ ਕਰਦਾ, ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ, ਅਦਰਵਾਈਜ਼ ਤੁਹਾਡਾ ਕੱਦ ਮੇਰੇ ਤੋਂ ਵੱਡਾ ਹੈ, ਤੁਹਾਡਾ ਰੁਤਬਾ ਮੇਰੇ ਨਾਲੋਂ ਵੱਡਾ ਹੈ, ਤੁਹਾਨੂੰ ਗਾਂਧੀ ਪਰਿਵਾਰ ਮੇਰੇ ਨਾਲੋਂ ਵੱਧ ਪਿਆਰ ਕਰਦਾ ਹੈ। ਮੈਂ ਬੇਨਤੀ ਕਰਦਾ ਪਾਰਟੀ ਦਾ ਪ੍ਰਧਾਨ ਹੋਣ ਦੇ ਨਾਤੇ, ਹੁਣ ਜੋ ਰਾਹੁਲ ਗਾਂਧੀ ਤੇ ਖੜਗੇ ਸਾਹਿਬ ਦਾ ਜੋ ਫੈਸਲਾ congress ਪਾਰਟੀ ਦਾ, ਆਪਾਂ ਸਾਰੇ ਇਕੱਠੇ ਹੋ ਕੇ ਉਹਦੇ ਤੇ ਫੁੱਲ ਮੇਰੀ ਬੇਨਤੀ ਹੈ ਚੜਾ ਕੇ ਇੱਕ ਐਸਾ ਸੁਨੇਹਾ ਦਈਏ, ਇੱਕ ਐਸਾ ਸੁਨੇਹਾ ਦਈਏ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਤੇ ਆਉਣ ਵਾਲੀਆਂ ਨਸਲਾਂ ਕਮ ਸੇ ਕਮ ਜਿਸ ਤਰੀਕੇ ਦੇ ਅੱਜ ਵਿਚਾਰਧਾਰਾ ਹੈ, ਅੱਜ ਟਿਕਟ ਨਹੀਂ ਮਿਲੀ ਜਲੰਧਰ ਦੀ, ਅੱਜ ਫਲਾਣੇ ਨੂੰ, ਅੱਜ ਉਧਰ ਹੋ ਗਿਆ, ਅੱਜ ਉਧਰ ਹੋ ਗਿਆ, ਸਾਨੂੰ ਇਹ ਪਤਾ ਹੀ ਨਹੀਂ ਕਿ ਕਿਹੜਾ ਸਿਆਸਤਦਾਨ ਕਿਹੜੀ ਪਾਰਟੀ 'ਚ ਹੈ। ਲੋਕ ਤਿੰਨ ਮਹੀਨਿਆਂ 'ਚ ਚਾਰ ਚਾਰ ਪਾਰਟੀਆਂ ਬਦਲ ਗਏ ਹੈ। ਇੱਕ ਸੁਨੇਹਾ ਦਈਏ ਆਉਣ ਵਾਲੀ ਪੀੜ੍ਹੀ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਕਿ ਇੱਕ ਐਸੀ ਸਿਆਸਤ ਵੀ ਹੁੰਦੀ ਹੈ ਜਿਹੜੀ ਲਾਲਚ ਤੋਂ ਬਿਨਾਂ ਤੇ ਲੋਭ ਤੋਂ ਬਿਨਾਂ ਹੁੰਦੀ ਹੈ। ਮੈਂ ਆਸ ਕਰੂੰਗਾ ਕਿ ਸਾਰੇ ਜਾਣੇ ਹੁਣ ਤਕੜੇ ਹੋ ਕੇ congress ਪਾਰਟੀ ਦੇ ਉਮੀਦਵਾਰ ਦਾ, ਔਰ ਜ਼ਿੰਮੇਵਾਰੀ ਮੈਂ ਲੈਣਾ, ਤੁਹਾਡੀ ਜ਼ਿੰਮੇਵਾਰੀ ਲਾਲ ਸਿੰਘ ਜੀ ਲੈਣਗੇ, ਤੁਹਾਡੀ ਜ਼ਿੰਮੇਵਾਰੀ ਹਰਦਿਆਲ ਕੰਬੋਜ ਜੀ, ਕਾਕਾ ਰਜਿੰਦਰ ਸਿੰਘ ਜੀ, ਨਿਰਮਲ ਸਿੰਘ ਜੀ ਇਹ ਲੈਣਗੇ ਤੇ raja warring ਬਤੌਰ ਪ੍ਰਧਾਨ, ਜਿੰਨਾ ਚਿਰ ਮੇਰੇ ਸਰੀਰ 'ਚ ਜਾਨ ਹੈ ਅਸੀਂ ਲਵਾਂਗੇ, ਅਸੀਂ ਆਵਾਂਗੇ ਦੁੱਖ ਸੁੱਖ, ਅਸੀਂ ਖੜਾਂਗੇ ਥਾਣਿਆਂ ਦੇ ਵਿੱਚ, ਅਸੀਂ ਰਾਤ ਨੂੰ ਤੁਹਾਡੇ ਪਿੱਛੇ ਪਹਿਰਾ ਦਿਆਂਗੇ। ਇਸ ਗੱਲ ਦੀ ਅਸੀਂ ਜ਼ਿੰਮੇਵਾਰੀ ਲੈਂਦੇ ਹਾਂ।
ਉਧਰ ਬੀਜੇਪੀ ਖੇਮੇ ਦੇ ਵਿੱਚ ਵੀ ਨਾਰਾਜ਼ਗੀ ਦੂਰ ਕਰਨ ਦੀ ਕਵਾਇਦ ਜਾਰੀ ਹੈ। ਬੀਜੇਪੀ ਪੰਜਾਬ ਪ੍ਰਧਾਨ ਸੁਨੀਲ ਜਾਖੜ ਨੇ ਵਿਜੇ ਸਾਂਪਲਾ ਦੇ ਨਾਲ ਮੁਲਾਕਾਤ ਕੀਤੀ। ਹੁਸ਼ਿਆਰਪੁਰ ਦੇ ਵਿੱਚ ਸਾਂਪਲਾ ਦੇ ਘਰ ਪਹੁੰਚ ਕੇ ਮੁਲਾਕਾਤ ਕੀਤੀ ਗਈ। ਸੁਨੀਲ ਜਾਖੜ ਦੇ ਵੱਲੋਂ ਸਾਂਪਲਾ ਦੀ ਨਾਰਾਜ਼ਗੀ ਦੂਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਸ਼ਿਆਰਪੁਰ ਤੋਂ ਟਿਕਟ ਨਾ ਮਿਲਣ ਤੋਂ ਦਰਅਸਲ ਸਾਂਪਲਾ ਨਾਰਾਜ਼ ਚੱਲ ਰਹੇ ਨੇ। ਨਾਰਾਜ਼ਗੀ ਦੇ ਚੱਲਦਿਆਂ ਟਵਿੱਟਰ ਅਕਾਊਂਟ ਤੋਂ ਉਹਨਾਂ ਦੇ ਵੱਲੋਂ ਮੋਦੀ ਕਾ ਪਰਿਵਾਰ ਜਿਹੜਾ ਕਿ ਸ਼ਬਦ ਵੀ ਹਟਾ ਦਿੱਤੇ ਗਏ ਨੇ। ਦਰਅਸਲ ਪਿਛਲੇ ਦਿਨੀ ਬੀਜੇਪੀ ਦੇ ਵੱਲੋਂ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਦੇ ਧਰਮਪਤਨੀ ਨੂੰ ਹੁਸ਼ਿਆਰਪੁਰ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ ਤੇ ਉਸ ਤੋਂ ਬਾਅਦ 'ਚ ਵਿਜੇ ਸਾਂਪਲਾ ਦੀ ਨਾਰਾਜ਼ਗੀ ਸਾਫ਼ ਤੌਰ ਤੇ ਨਜ਼ਰ ਆ ਰਹੀ ਹੈ, ਜਿਨ੍ਹਾਂ ਨੇ ਕਿ ਟਵਿੱਟਰ ਤੇ ਸ਼ਾਇਰਾਨਾ ਅੰਦਾਜ਼ ਦੇ ਵਿੱਚ ਜਿਹੜਾ ਕਿ ਆਪਣਾ ਦਰਦ ਬਿਆਨ ਕੀਤਾ ਸੀਗਾ। ਉਸ ਤੋਂ ਬਾਅਦ ਚ ਹਾਈਕਮਾਨ ਦੇ ਵੱਲੋਂ ਵਿਜੇ ਸਾਂਪਲਾ ਨੂੰ ਦਿੱਲੀ ਬੁਲਾ ਕੇ ਵੀ ਗੱਲਬਾਤ ਕੀਤੀ ਗਈ, ਮੁਲਾਕਾਤ ਕੀਤੀ ਗਈ। ਉਸ ਤੋਂ ਬਾਅਦ ਚ ਵੀ ਜਦੋਂ ਵਿਜੇ ਸਾਂਪਲਾ ਖਾਮੋਸ਼ ਰਹੇ ਤੇ ਉਸ ਦੇ ਬਾਅਦ ਪੰਜਾਬ ਬੀਜੇਪੀ ਦੇ ਪ੍ਰਧਾਨ ਸੁਨੀਲ ਜਾਖੜ ਖੁਦ ਵਿਜੇ ਸਾਂਪਲਾ ਦੇ ਘਰ ਪਹੁੰਚੇ। ਤੁਹਾਨੂੰ ਅਸੀਂ ਤਸਵੀਰਾਂ ਵੀ ਵਿਖਾ ਰਹੇ ਹਾਂ, ਉਹਨਾਂ ਦੇ ਨਾਲ ਹਰਜੀਤ ਗਰੇਵਾਲ ਵੀ ਨਜ਼ਰ ਆ ਰਹੇ ਨੇ ਤੇ ਉਹਨਾਂ ਨੇ ਘਰ ਪਹੁੰਚ ਕੇ ਵਿਜੇ ਸਾਂਪਲਾ ਦੇ ਨਾਲ ਮੁਲਾਕਾਤ ਕੀਤੀ। ਖੈਰ ਵੇਖਣਾ ਹੋਵੇਗਾ ਕਿ ਇਹ ਕੋਸ਼ਿਸ਼ਾਂ ਕਿੰਨੀਆਂ ਕੁ ਸਫਲ ਹੁੰਦੀਆਂ ਨੇ, ਕੀ ਵਿਜੇ ਸਾਂਪਲਾ ਦੀ ਨਾਰਾਜ਼ਗੀ ਦੂਰ ਹੁੰਦੀ ਹੈ ਜਾਂ ਨਹੀਂ। ਜੇ ਨਾਰਾਜ਼ਗੀ ਦੂਰ ਨਹੀਂ ਹੁੰਦੀ ਤਾਂ ਫਿਰ ਉਹਨਾਂ ਦਾ ਅਗਲਾ ਕਦਮ ਕੀ ਰਹੇਗਾ, ਇਹ ਵੀ ਵੱਡਾ ਸਵਾਲ ਹੈ। ਤਾਂ ਉਧਰ ਸੁਖਦੇਵ ਸਿੰਘ ਢੀਂਡਸਾ ਤੇ ਬਾਦਲ ਪਰਿਵਾਰ ਆਹਮੋ ਸਾਹਮਣੇ ਹੋ ਸਕਦੇ ਨੇ। ਨਾਰਾਜ਼ਗੀ ਦੇ ਵਿਚਾਲੇ ਸੁਖਦੇਵ ਸਿੰਘ ਢੀਂਡਸਾ ਦਾ ਵੱਡਾ ਬਿਆਨ ਆਇਆ ਹੈ। ਢੀਂਡਸਾ ਦਾ ਕਹਿਣਾ ਹੈ ਕਿ ਸਾਡੇ ਵਰਕਰਾਂ ਦੇ ਅੰਦਰ ਬਹੁਤ ਨਾਰਾਜ਼ਗੀ ਹੈ। ਸੰਗਰੂਰ ਤੋਂ ਟਿਕਟ ਨਾ ਦੇਣ ਤੇ ਵਰਕਰ ਨਾਰਾਜ਼ ਨੇ। ਹੁਣ ਅਸੀਂ ਅਕਾਲੀ ਦਲ ਦੇ ਨਾਲ ਨਹੀਂ ਲੜਨਾ, ਵਰਕਰ ਆਜ਼ਾਦ ਚੋਣ ਲੜਨ ਦੇ ਲਈ ਕਹਿ ਰਹੇ ਨੇ। ਢੀਂਡਸਾ ਦੇ ਵੱਲੋਂ ਇਹ ਵੀ ਕਿਹਾ ਗਿਆ ਕਿ ਵਰਕਰਾਂ ਦੇ ਵੱਲੋਂ ਉਹਨਾਂ ਨੂੰ ਆਜ਼ਾਦ ਚੋਣ ਲੜਨ ਵਾਸਤੇ ਕਿਹਾ ਜਾ ਰਿਹਾ ਹੈ, ਪਰ ਨਾਲ ਹੀ ਸੁਖਦੇਵ ਸਿੰਘ ਢੀਂਡਸਾ ਦੇ ਵੱਲੋਂ ਵੀ ਸਾਫ਼ ਕਿਹਾ ਗਿਆ ਕਿ ਪਰ ਮੈਂ ਅਕਾਲੀ ਹਾਂ ਤੇ ਅਕਾਲੀ ਹੀ ਰਹਾਂਗਾ। ਪਰਮਿੰਦਰ ਨੂੰ ਬੀਜੇਪੀ ਤੇ congress ਤੋਂ ਆਫਰ ਮਿਲੀ ਸੀ, ਪਰ ਅਸੀਂ ਕਿਹਾ ਕਿ ਪੰਥਕ ਮੁੱਦਿਆਂ ਤੇ ਹੀ ਰਹਾਂਗੇ। ਪਿਛਲੀਆਂ ਚੋਣਾਂ ਦੇ ਵਿੱਚ ਆਪ ਤੋਂ ਪਰਮਿੰਦਰ ਨੂੰ ਆਫਰ ਮਿਲਿਆ ਸੀਗਾ। ਢੀਂਡਸਾ ਦੇ ਵੱਲੋਂ ਇਹ ਵੀ ਵੱਡਾ ਬਿਆਨ ਦਿੱਤਾ ਗਿਆ ਕਿ ਪਿਛਲੀਆਂ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਤੋਂ ਵੀ ਪਰਮਿੰਦਰ ਸਿੰਘ ਢੀਂਡਸਾ ਨੂੰ ਆਫਰ ਮਿਲਿਆ ਸੀਗਾ। ਦਰਅਸਲ ਜੇਕਰ ਇਸ ਪੂਰੇ ਤਾਜ਼ਾ ਐਪੀਸੋਡ ਦੀ ਗੱਲ ਕੀਤੀ ਜਾਵੇ ਤਾਂ ਪਿਛਲੇ ਦਿਨੀ ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਸੂਚੀ ਜਾਰੀ ਕੀਤੀ ਗਈ, ਉਸ ਦੇ ਵਿੱਚ ਇਕਬਾਲ ਸਿੰਘ ਝੁੰਦਾ ਨੂੰ ਜਿਹੜਾ ਕਿ ਆ ਸੰਗਰੂਰ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ, ਤੇ ਉਸ ਦੇ ਬਾਅਦ ਢੀਂਡਸਾ ਪਰਿਵਾਰ ਦੀ ਸਾਫ਼ ਤੌਰ ਤੇ ਨਾਰਾਜ਼ਗੀ ਵੇਖਣ ਨੂੰ ਮਿਲ ਰਹੀ ਹੈ। ਤੇ ਇਸ ਦੇ ਵਿਚਾਲੇ ਸੁਖਦੇਵ ਸਿੰਘ ਢੀਂਡਸਾ ਨੇ ਵੱਡਾ ਬਿਆਨ ਦਿੱਤਾ ਕਿ ਸਾਡੇ ਵਰਕਰ ਵਰਕਰਾਂ ਦੇ ਅੰਦਰ ਬਹੁਤ ਨਾਰਾਜ਼ਗੀ ਹੈ, ਸੰਗਰੂਰ ਤੋਂ ਟਿਕਟ ਨਾ ਦੇਣ ਤੇ ਵਰਕਰ ਨਾਰਾਜ਼ ਨੇ।
ਪਰ ਜੋ ਕੁਝ ਹੋਇਆ ਉਹ ਤੁਹਾਡੇ ਸਾਹਮਣੇ, ਮੈਂ ਉਹਦੇ ਵਿੱਚ ਜਾਣਾ ਨਹੀਂ ਚਾਹੁੰਦਾ, ਕਿਉਂਕਿ ਇਹਦੇ ਨਾਲ ਜੇ ਕੋਈ ਕਈ ਵਾਰ ਆਪਾਂ ਗੱਲ ਕਰ ਰਹੇ ਹਾਂ, ਉਹਦੇ ਨਾਲ ਪਾਰਟੀ ਕਮਜ਼ੋਰ ਹੁੰਦੀ ਹੈ, ਦੂਜੀਆਂ ਪਾਰਟੀਆਂ ਨੂੰ ਮੌਕਾ ਮਿਲ ਜਾਂਦਾ ਹੈ। ਤੋ ਐਸਾ ਕੋਈ ਵੀ ਕੰਮ ਅਸੀਂ ਨਹੀਂ ਕਰਨਾ ਚਾਹੁੰਦੇ ਜਿਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਕਮਜ਼ੋਰ ਹੋਵੇ, ਕਿਉਂਕਿ ਐਸੇ ਦੌਰ ਦੇ ਵਿੱਚੋਂ, ਇਲੈਕਸ਼ਨ ਦੇ ਵਿੱਚੋਂ ਅਕਾਲੀ ਦਲ ਲੰਘ ਰਿਹਾ ਹੈ। ਕੱਲ ਨੂੰ ਜੋ ਕਿਸੇ ਨੇ ਕੀਤਾ ਉਹਦੀ ਮਰਜ਼ੀ, ਪਰ ਅਸੀਂ ਅੱਜ ਵੀ ਉਸ ਸੋਚ ਤੇ ਖੜੇ ਹਾਂ ਜਿਹੜੀ ਨੂੰ ਲੈ ਕੇ ਅਸੀਂ ਇਕੱਠੇ ਹੋਏ ਸੀ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਕਿਵੇਂ ਮਜ਼ਬੂਤ ਕਰੀਏ। ਅਸੀਂ ਜਦ ਤੁਹਾਡੇ ਸਾਰਿਆਂ ਦੇ ਨਾਲ ਤੁਹਾਡੀਆਂ ਪਹਿਲੇ ਦਿਨੋਂ ਹੀ ਭਾਵਨਾ ਸਾਰਿਆਂ ਦੀ, ਅਸੀਂ ਬਹੁਤ ਕੁਝ, ਕਿਉਂਕਿ ਜਿਹੜਾ ਵਰਕਰ ਹੁੰਦਾ ਹੈ ਉਹਨੂੰ ਸਾਡੇ ਨਾਲੋਂ ਵੀ ਵੱਧ ਦੁੱਖ ਹੋਇਆ, ਇਸ 'ਚ ਕੋਈ ਦੋ ਰਾਏ ਨਹੀਂ। ਪਰ ਗੱਲ ਇਹ ਹੈ ਵੀ ਕਈ ਵਾਰ ਆਪਾਂ ਭਾਵਨਾ ਦੇ ਵਿੱਚ ਬਹਿ ਕੇ ਕਈ ਵਾਰ ਐਸਾ ਫੈਸਲਾ, ਕਿਉਂਕਿ ਅਕਾਲੀ ਦਲ ਨੇ ਆਪਾਂ ਸਾਰੇ ਅਕਾਲੀ ਦਲ ਕਰਕੇ ਹਾਂ।
ਉਹਨਾਂ ਦੇ ਵਿਊ ਲਏ ਨੇ।
ਹੂੰ
ਬਹੁਤਿਆਂ ਦਾ ਹੁੰਦਾ ਵਿਊ ਇਹੀ ਹੁੰਦਾ ਕਿ ਨਹੀਂ ਜੀ ਆਪਾਂ ਕੋਈ ਹੋਰ ਚੀਜ਼ ਤੇ ਮੈਂ ਨਹੀਂ, ਅਕਾਲੀ ਹਾਂ ਅਕਾਲੀ ਰਹਿਣਾ, ਕੋਈ ਗੱਲ ਨਹੀਂ।
ਹੂੰ ਹੂੰ
ਜੇ ਸਾਡੀ ਕੋਈ ਨਹੀਂ ਹੋਈ ਤਾਂ ਫਿਰ ਕੋਈ ਗੱਲ ਨਹੀਂ, ਪਰਮਾਤਮਾ ਦੇ ਹੱਥ ਹੈ ਸਾਰਾ ਕੁਛ। ਇਸ ਕਰਕੇ ਉਹਨਾਂ ਨੇ ਕਿਹਾ, ਉਹਨਾਂ ਨੇ ਇੱਕ ਹੋਰ ਵੀ ਕਿਹਾ ਵੀ ਕਈ ਵਾਰੀ ਸਾਡੇ ਕੋਲ ਮੈਸੇਜ ਆਏ ਕਿ ਉਹ ਬਦਲਣਾ ਚਾਹੁੰਦੇ ਟਿਕਟ ਤੁਹਾਨੂੰ ਦੇਣਾ, ਮੈਂ ਕਿਹਾ ਨਹੀਂ, ਅਸੀਂ ਮੁੜ ਕੇ ਟਿਕਟ ਨਹੀਂ ਲੈਣਾ ਕੋਈ ਵੀ, ਅਸੀਂ ਕਿਸੇ ਕਿਸਮ ਦੀ ਲੜਾਈ ਨਹੀਂ ਲੜਨੀ।
ਹੂੰ ਹੂੰ ਮਤਲਬ ਕਿ ਅੱਗੇ ਵਿਧਾਨ ਸਭਾ ਵੀ ਨਹੀਂ ਲੈਣਾ ਕੋਈ ਵੀ ਤਾਂ?
ਨਹੀਂ, ਵਿਧਾਨ ਵਿਧਾਨ ਸਭਾ ਤਾਂ ਆਊਗੀ ਅਜੇ ਦੋ ਸਾਲ ਨੂੰ, ਤਿੰਨ ਸਾਲ ਪਏ ਨੇ।
ਹੂੰ ਹੂੰ
ਮੈਂ ਪਾਰਲੀਮੈਂਟ ਦੀ ਗੱਲ ਕਰ ਰਿਹਾ।
ਹੂੰ
ਕਿਹਦੇ ਕਿਹਦੇ ਵੱਲੋਂ?
ਢੀਂਡਸਾ ਸਾਹਿਬ, ਹੁਣ ਜਿਹੜਾ
ਪਰ ਹੁਣ ਝੁੰਦਾ ਸਾਹਿਬ ਨਾਲ ਚੱਲਿਆ ਜਾਊਗਾ ਜੀ, ਇਹ ਗੱਲ ਤੇ ਫੈਸਲਾ ਫੈਸਲਾ ਹੋਇਆ, ਨਾਲ ਚੱਲੋਗੇ ਸਟੇਜਾਂ ਤੇ ਉੱਪਰ ਦੇਖਣਗੇ ਪਰਮਿੰਦਰ ਜੀ?
ਇਹ ਤਾਂ ਹੁਣ ਵਕਤ ਦੱਸੂਗਾ ਜੀ। ਮੈਂ ਕਿਵੇਂ ਕਹਤਾ ਵਰਕਰਾਂ ਨੂੰ, ਮੈਂ ਤਾਂ ਮੈਂ ਪਰਮਿੰਦਰ ਦੇ ਇਲੈਕਸ਼ਨ 'ਚ ਵੀ ਕਹਤਾ ਸੀ ਕਿ ਮੈਂ ਨਹੀਂ ਆ ਸਕਦਾ ਕਿਉਂਕਿ ਮੇਰੀ ਸਿਹਤ ਨਹੀਂ ਅਲਾਉ ਕਰਦੀ।
ਹੂੰ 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 ਪਰਮਿੰਦਰ ਜੀ ਜਾਣਗੇ?
ਉਹ ਤਾਂ ਹੁਣ ਪਰਮਿੰਦਰ ਤੋਂ ਪੁੱਛੋ, ਮੈਨੂੰ ਥੋੜ੍ਹਾ ਪੁੱਛੋਗੇ।
ਨਹੀਂ, ਤੁਹਾਡੇ ਨਾਲ ਗੱਲ ਤਾਂ ਹੋਈ ਹੋਏਗੀ ਅੱਜ ਪਰਮਿੰਦਰ।
ਤਾਂ ਮੇਰੇ ਨਾਲ ਕੋਈ ਗੱਲ ਨਹੀਂ।
ਹੂੰ
ਤੁਹਾਨੂੰ ਵਰਕਰਾਂ ਨੇ ਕੀ ਰਾਏ ਦਿੱਤੀ ਕਿ ਕੀ ਕਰਨਾ ਚਾਹੀਦਾ ਹੈ?
ਮੈਨੂੰ ਤਾਂ ਵਰਕਰਾਂ ਨੇ ਕਿਹਾ ਕਿ ਸਾਨੂੰ ਬਿਲਕੁਲ ਨਹੀਂ ਤੁਰਨਾ ਚਾਹੀਦਾ, ਸਾਨੂੰ ਬੈਠਣਾ ਚਾਹੀਦਾ, ਨਾ ਉਹਨੂੰ ਤੁਰਨਾ। ਜਿੱਥੇ ਵੀ ਗਿਆ ਉਹ ਸਾਡੇ ਕਿਸੇ ਵਰਕਰ ਨੂੰ ਉਹਨਾਂ ਨੇ ਮੈਸੇਜ ਨਹੀਂ ਲਾਇਆ, ਕਿਸੇ ਨੂੰ ਬੁਲਾਇਆ ਨਹੀਂ ਗਿਆ।
ਹੂੰ
ਜੇ ਜੇਕਰ ਝੁੰਦਾ ਸਾਹਿਬ ਤੁਹਾਨੂੰ ਆ ਕੇ ਮਿਲਦੇ ਆ, ਤੁਹਾਡੇ ਕੋਲੇ ਆਉਂਦੇ ਆ, ਤਾਂ ਫਿਰ ਤੁਰਿਆ ਜਾ ਸਕਦਾ?
ਨਹੀਂ ਯਾਰ, ਮੈਂ ਤਾਂ ਤੁਰ ਹੀ ਨਹੀਂ ਸਕਦਾ, ਮੇਰੀ ਤਾਂ ਮੁਸ਼ਕਿਲ ਹੈ। ਮੈਂ ਤਾਂ ਪਰਮਿੰਦਰ ਨਾਲ ਵੀ ਕਹਿੰਦਾ ਸੀ, ਪਰਮਿੰਦਰ ਨੂੰ ਵੀ, ਕਿ ਮੇਰੀ ਸਿਹਤ ਤੇ ਅਲਾਊ ਨਹੀਂ ਕਰਦੀ।
ਸਦਰ ਲੋਕ ਸਭਾ ਚੋਣਾਂ ਦੇ ਵਿਚਾਲੇ ਜਲੰਧਰ ਤੋਂ congress ਨੂੰ ਡਬਲ ਝਟਕਾ ਲੱਗਿਆ ਹੈ। ਸਾਬਕਾ ਐਮਪੀ ਸੰਤੋਖ ਚੌਧਰੀ ਦੀ ਪਤਨੀ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਨੇ। ਕਰਮਜੀਤ ਕੌਰ ਚੌਧਰੀ ਨੇ ਬੀਜੇਪੀ ਦਾ ਪੱਲਾ ਫੜਿਆ। congress ਤੋਂ ਟਿਕਟ ਨਾ ਮਿਲਣ ਤੋਂ ਦਰਅਸਲ ਚੌਧਰੀ ਪਰਿਵਾਰ ਜੋ ਕਿ ਨਾਰਾਜ਼ ਚੱਲ ਰਿਹਾ, congress ਨੇ ਸਾਬਕਾ ਸੀਐਮ ਚੰਨੀ ਨੂੰ ਦਰਅਸਲ ਟਿਕਟ ਦਿੱਤੀ ਹੈ। ਦੋ ਹਜ਼ਾਰ ਤੇਈ ਦੀ ਜਲੰਧਰ ਜ਼ਿਮਨੀ ਚੋਣ ਲੜ ਚੁੱਕੇ ਨੇ ਕਰਮਜੀਤ ਕੌਰ ਚੌਧਰੀ। ਹਾਲਾਂਕਿ ਉਸ ਵੇਲੇ ਉਹਨਾਂ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਸੀਗਾ। congress ਨੇ ਮੇਰੇ ਪਤੀ ਦੇ ਯੋਗਦਾਨ ਦੀ ਅਣਦੇਖੀ ਕੀਤੀ ਹੈ। ਇਸ ਜੁਆਇਨਿੰਗ ਤੋਂ ਬਾਅਦ ਚ ਕਰਮਜੀਤ ਕੌਰ ਦੇ ਵੱਲੋਂ congress ਨੂੰ ਨਿਸ਼ਾਨੇ ਤੇ ਲੈਂਦਿਆਂ ਕਿਹਾ ਗਿਆ ਕਿ congress ਨੇ ਮੇਰੇ ਪਤੀ ਦੇ ਯੋਗਦਾਨ ਦੀ ਅਣਦੇਖੀ ਕੀਤੀ ਹੈ, congress ਨੇ ਮੇਰੇ ਪਤੀ ਦਾ ਨਿਰਾਦਰ ਕੀਤਾ ਹੈ। ਉੱਥੇ ਜਲੰਧਰ ਤੋਂ ਹੀ congress ਦੇ ਸੀਨੀਅਰ ਆਗੂ ਤਜਿੰਦਰਪਾਲ ਬਿੱਟੂ ਵੀ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ ਨੇ। ਸੋ ਲੋਕ ਸਭਾ ਚੋਣਾਂ ਦੇ ਵਿਚਾਲੇ ਖਾਸ ਤੌਰ ਜੇਕਰ ਜਲੰਧਰ ਸੀਟ ਦੀ ਗੱਲ ਕਰੀਏ ਤਾਂ congress ਨੂੰ ਇਹ ਡਬਲ ਝਟਕਾ ਲੱਗਿਆ, ਕਿਉਂਕਿ ਪਿਛਲੇ ਦਿਨੀ congress ਪਾਰਟੀ ਦੇ ਵੱਲੋਂ ਸਾਬਕਾ ਮੁੱਖ ਮੰਤਰੀ ਚਰਨਜੀਤ ਚੰਨੀ ਨੂੰ ਜਲੰਧਰ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਹਾਲਾਂਕਿ ਲਗਾਤਾਰ ਇਸ ਟਿਕਟ ਤੇ ਚੌਧਰੀ ਪਰਿਵਾਰ ਦੇ ਵੱਲੋਂ ਦਾਅਵੇਦਾਰੀ ਜਤਾਈ ਜਾ ਰਹੀ, ਜਦੋਂ ਟਿਕਟ ਨਹੀਂ ਮਿਲੀ ਤਾਂ ਉਸ ਤੋਂ ਬਾਅਦ ਚੌਧਰੀ ਪਰਿਵਾਰ ਦੇ ਵੱਲੋਂ ਵੱਡਾ ਕਦਮ ਚੁੱਕਿਆ ਗਿਆ। ਕਰਮਜੀਤ ਕੌਰ ਚੌਧਰੀ ਨੇ congress ਨੂੰ ਅਲਵਿਦਾ ਕਹਿੰਦੇ ਹੋਏ ਬੀਜੇਪੀ ਦਾ ਪੱਲਾ ਫੜ ਲਿਆ। ਹਾਲਾਂਕਿ ਜ਼ਰੂਰ ਵੱਡਾ ਸਵਾਲ ਹੈ ਕਿ ਕੀ ਹੁਣ ਮਰਹੂਮ ਸੰਤੋਖ ਚੌਧਰੀ ਦੇ ਸੁਪੁੱਤਰ ਵਿਕਰਮਜੀਤ ਚੌਧਰੀ ਵੀ ਇਸ ਤੋਂ ਬਾਅਦ ਕੋਈ ਅਗਲਾ ਕਦਮ ਚੁੱਕਣਗੇ, ਅਗਲਾ ਫੈਸਲਾ ਲੈਣਗੇ, ਕਿਉਂਕਿ ਚਰਨਜੀਤ ਚੰਨੀ ਦੇ ਉਮੀਦਵਾਰ ਦੇ ਐਲਾਨ ਦੇ ਬਾਅਦ ਬਾਅਦ ਹਲੇ ਤੱਕ ਵਿਕਰਮ ਚੌਧਰੀ ਜਿਹੜੇ ਕਿ ਬਿਲਕੁਲ ਚੁੱਪ ਨੇ, ਬਿਲਕੁਲ ਖਾਮੋਸ਼ ਨੇ। ਖੈਰ ਉਹ ਖਾਮੋਸ਼ੀ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਰੂਪ, ਕੀ ਰੁਖ ਅਖਤਿਆਰ ਕਰਦੀ ਹੈ, ਵੇਖਣਾ ਹੋਵੇਗਾ।
ਵਫਾਦਾਰੀ ਮੇਰੇ ਪਰਿਵਾਰ ਦੇ ਖੂਨ ਵਿੱਚ ਹੈ, ਜਿਸ ਦੀ ਹਾਮੀ ਪੰਜਾਬ ਦੇ ਲੋਕ ਭਰਦੇ ਹਨ। ਪਰ ਵਫਾਦਾਰੀ ਦਾ ਅਰਥ ਆਪਣੇ ਸਵੈਮਾਨ ਦੇ ਖਿਲਾਫ ਘੋਰ ਨਾ ਇਨਸਾਫੀ ਬਰਦਾਸ਼ਤ ਕਰਨਾ ਕਤਈ ਨਹੀਂ ਹੁੰਦਾ। ਮੇਰੇ ਪਤੀ ਨੇ ਭਾਰਤ ਜੋੜੋ ਯਾਤਰਾ ਦੌਰਾਨ ਤਨਦੇਹੀ ਨਾਲ ਆਪਣੀ ਪਾਰਟੀ ਪ੍ਰਤੀ ਵਫਾਦਾਰੀ ਨਿਭਾਉਂਦੇ ਹੋਏ ਆਪਣੀ ਜਾਨ ਦੀ ਕੁਰਬਾਨੀ ਦਿੱਤੀ, ਪਰ ਮੈਂ ਉਸ ਤੋਂ ਬਾਅਦ congress ਪਾਰਟੀ ਵੱਲੋਂ ਆਪਣੇ ਮਰਹੂਮ ਪਤੀ ਦੇ ਯੋਗਦਾਨ ਦੀ ਖੁੱਲ੍ਹੇਆਮ ਅਣਦੇਖੀ, ਘੋਰ ਅਸੰਵੇਦਨਸ਼ੀਲਤਾ ਤੇ ਨਿਰਾਦਰ ਹੁੰਦੇ ਵੇਖਿਆ। ਮੈਂ ਅੱਜ ਬੜੇ ਭਰੇ ਮਨ ਨਾਲ ਆਖਣਾ ਚਾਹੁੰਦੀ ਹਾਂ ਕਿ congress ਲੀਡਰਸ਼ਿਪ ਲਈ ਇੱਕ ਡੂੰਘੀ ਆਤਮ ਪੜਚੋਲ ਕਰਨ ਦਾ ਸਮਾਂ ਹੈ।
ਕਿਉਂ ਪਾਰਟੀ ਦੇ ਦਹਾਕਿਆਂ ਪੁਰਾਣੇ ਵਫਾਦਾਰ ਪਰਿਵਾਰ ਉਹਨਾਂ ਦੀ ਇਸ ਸਮੇਂ ਦੀ ਕਾਰਜ ਸ਼ੈਲੀ ਤੋਂ ਰੁਸ਼ਟ ਹਨ, ਸ਼ੁਬਧ ਹਨ, ਨਿਰਾਸ਼ ਹਨ ਅਤੇ ਉਹ ਪਾਰਟੀ ਛੱਡਣ ਦੇ ਲਈ ਮਜਬੂਰ ਹੋਏ ਹਨ?
पंजाब बहुत पीछे चला गया। उसका कारण एक यही रहा कि पंजाब के लोगों ने हमेशा रिबेलियन टाइप उनका जो है, पंजाब के लोगों का, थोड़े दलेर हैं पंजाब के लोग, तो वो हमेशा जो दिल्ली में गवर्नमेंट बनती है उसके खिलाफ वोट डालते हैं, है ना। तो मैंने सोचा कि अगर इस बार हम लोग ये मौका ना गंवाएं तो हम लोग अगर मोदी जी की अगुवाई में काम करें तो पंजाब का बहुत भला हो सकता है। तो इसलिए मैंने ये फैसला किया।
आपने इतने लंबे समय तक congress के एन एस यू आई से लेकर और मेन बॉडी तक आपने काम किया, तीस साल से ज्यादा का राजनीतिक सफर, प्रियंका गांधी के बहुत करीबी माने जाते हैं, लेकिन फिर भी क्या कारण रहा congress छोड़ने का?
मैंने ना देखो जी, मैंने आपको बताया ना कि एक तो congress में पावर सेंटर डिफरेंट है। मैं किसी के खिलाफ नहीं बोलना चाहता, मैंने उस पार्टी में रहा हूं, उस पार्टी में तो हमेशा मैं ये नहीं कहना चाहता, पर वहां पे कार्य करने वालों के लिए कोई रास्ता नहीं है। जो लोग कार्रवाई डालने में हमारे पंजाबी बोलते हैं उनको आगे जाके रास्ता मिलता है वहां।
नहीं तो क्या congress नेतृत्व में कोई समस्या हो गई है कि जैसे बातचीत नहीं हो पाती है, या क्या दूरी बन गई है, बहुत सारे नेता छोड़ रहे हैं?
नहीं, वो मैं कह रहा हूं ना कि एक तो पावर सेंटर बहुत हो गए हैं, पावर सेंटर बहुत हो गए हैं। आदरणीय सोनिया जी, आदरणीय राहुल जी, आदरणीय प्रियंका जी, आदरणीय खड़गे जी, आदरणीय केसी वेणुगोपाल जी, सो पावर सेंटर बहुत है। अब इतने पावर सेंटर को आप इस काम में लगे रहो कि सबको मिलने में लगे रहो तो फिर ग्राउंड पे कौन काम करेगा?
अब बीजेपी में अपना क्या रोल देखते हैं आप, बीजेपी में शामिल आज हो गए हैं?
ये देखो, मैं congress में बड़ा डिसिप्लिन रहा हूं। congress ने मेरी एक बार टिकट बदली, एक बार मेरे को टिकट नहीं दी, congress ने मेरे को कई बार एडजस्टमेंट नहीं की, तो मैंने पार्टी नहीं छोड़ी। जब पंजाब में आतंकवाद था तब भी पार्टी में रहा। तो अब।
ਸੋ ਡਬਲ ਝਟਕਾ ਜਲੰਧਰ ਦੇ ਵਿੱਚ congress ਪਾਰਟੀ ਨੂੰ ਲੱਗਿਆ ਹੈ, ਜਿੱਥੇ ਕਿ